ਸਤਿ ਸ਼੍ਰੀ ਅਕਾਲ ਜੀ। ਹੁਣ ਅਸੀਂ ਲੁਧਿਆਣੇ ਸ਼ਹਿਰ ਦੇ ਵਿੱਚ ਖੜੇ ਆ। ਸਤਿ ਸ਼੍ਰੀ ਅਕਾਲ ਜੀ। ਹੁਣ ਅਸੀਂ ਲੁਧਿਆਣੇ ਸ਼ਹਿਰ ਤੇ ਖੜੇ ਆ ਤਾਂ ਗੁੰਡਾਗਰਦੀ, ਜਿਹੜੇ ਜੇਲ੍ਹਾਂ 'ਚ ਜਾ ਕੇ ਆਏ ਨੇ, ਗੁੰਡਾਗਰਦੀ ਦੇਖੋ ਉਹਨਾਂ ਦੀ। ਹੁਣ ਅਸੀਂ ਜ- ਜ- ਜਿਹੜੇ ਜੇਲ੍ਹਾਂ ਤੇ ਜਾ ਕੇ ਆਏ ਨੇ, ਉਹਨਾਂ ਨੂੰ ਚਲੋ ਵਕੀਲ, ਇੱਕ ਹਲਕਾ ਇੰਚਾਰਜ ਨੇ, ਉਹਨਾਂ ਤੇ ਹਮਲਾ ਹੋਇਆ ਇਹਨਾਂ ਦਾ। ਆਹ ਦੇਖੋ ਦਰ। ਮੈਂ ਇਹ ਇਹ ਕਹਿਣਾ ਚਾਹੁੰਦਾ ਵੀ ਕ- ਕਮਿਸ਼ਨਰ ਸਾਹਿਬ, ਮਾਨਯੋਗ ਕਮਿਸ਼ਨਰ ਸਾਹਿਬ, ਮਾਨਯੋਗ ਮੁੱਖ ਮੰਤਰੀ ਸਾਹਿਬ, ਵੀ ਇਹਨਾਂ ਤੇ ਹਮਲਾ ਹੋਇਆ, ਇਹਨਾਂ ਦੇ ਮੁੰਡੇ ਤੇ। ਆਹ ਦੇਖੋ, ਆਹ ਘਰੇ ਵੜ ਕੇ ਬਹੂ ਬੇਟੀਆਂ ਨੇ ਇਹ ਹਮਲਾ ਹੋਇਆ ਤੇ ਤੁਸੀਂ ਆਹ ਦੇਖ ਲਓ, ਮੈਂ ਲਾਈਵ ਹੋ ਰਿਹਾ ਤੇ ਮੈਂ ਆਹ ਗੁੰਡਾਗਰਦੀ ਬਿਲਕੁਲ ਨਹੀਂ ਬਰਦਾਸ਼ਤ ਕਰਨੀ। ਆਹ ਆਹ ਦੇਖੋ, ਗੱਡੀ ਭੰਨੀ ਗਈ ਆ ਤੇ ਮੈਂ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਕਹੂੰਗਾ, ਇਹ ਗੁੰਡਾਗਰਦੀ, ਮਨੀ ਖੱਚਰੇ ਵਰਗੇ, ਇਹ ਗੁੰਡਾਗਰਦੀ ਬਿਲਕੁਲ ਬਰਦਾਸ਼ਤ ਨਹੀਂ ਕਰੂੰਗਾ। ਤੇ ਮੈਂ ਮਾਨਯੋਗ ਕਮਿਸ਼ਨਰ ਸਾਹਿਬ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਕਹੂੰਗਾ ਵੀ ਤੁਸੀਂ ਇਸ ਚੀਜ਼ ਤੋਂ ਕੀ ਕਰ ਰਹੇ ਹੋ? ਇੱਕ ਹਲਕਾ ਇੰਚਾਰਜ ਇੱਕ ਹਲਕਾ ਇੰਚਾਰਜ ਆ, ਉਹਨਾਂ ਤੇ ਇਦਾਂ ਹਮਲਾ, ਗੁੰਡਾਗਰਦੀ। ਜਦ ਇੱਕ ਮੋਤਵਾਰ ਬੰਦਾ ਸੇਫ ਨਹੀਂ ਆ ਤਾਂ ਆਮ ਪਬਲਿਕ, ਇੱਕ ਗਰੀਬ ਤੇ ਮਜ਼ਦੂਰ ਕਿੱਦਾਂ ਸੇਫ ਹੋਊਗਾ? ਮੈਂ ਇਹ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰ ਰਿਹਾ, ਲਾਈਵ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰ ਰਿਹਾ, ਇਹ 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 ਸਿਸਟਮ, ਇਹ ਗੁੰਡਾਗਰਦੀ, ਨਾਲ ਦੇ ਗੁਆਂਢ, ਨਾਲ ਦੇ ਬੱਚੇ ਇੰਨੇ ਦਹਿਸ਼ਤ ਤੇ ਨੇ। ਆ ਇਦਾਂ ਗੱਡੀ ਭੰਨੀ ਗਈ। ਤੁਸੀਂ ਹੁਣ ਮੈਂ ਇਹ ਕਹੂੰਗਾ ਆਪਣੇ ਵੀ ਲਾਈਵ ਤੇ ਵੀ ਇਦਾਂ ਗੇਟ ਭੰਨਿਆ ਗਿਆ, ਇਹ ਗੇਟ ਭੰਨਿਆ ਗਿਆ, ਇਹ ਲੇਡੀਜ਼ਾਂ ਨਹੀਂ ਸੇਫ ਨੇ, ਤਾਂ ਬਜ਼ੁਰਗ ਵੀ ਸਾਡੇ ਸੇਫ ਨਹੀਂ ਨੇ, ਬਜ਼ੁਰਗ ਵੀ। ਆਹ ਗੇਟ ਭੰਨਿਆ ਗਿਆ, ਆਹ ਦੇਖੋ, ਆਹ ਗੇਟ ਦਾ ਦੇਖੋ, ਗੇਟ ਦਾ ਕੀ ਹਾਲ ਕੀਤਾ ਹੋਇਆ। ਮਾਨਯੋਗ ਸੀਐਮ ਸਾਹਿਬ, ਇੰਨੀ ਗੁੰਡਾਗਰਦੀ, ਇੱਕ ਚਿੱਟਾ, ਇੱਕ ਗਾਂਜਾ, ਇਹਨਾਂ ਦਾ ਕਸੂਰ ਇੰਨਾ ਸੀ ਵੀ ਇੱਕ ਨਾਲ ਦੇ ਨਾਲ ਦੇ ਦੋ ਗਲੀਆਂ ਦੇ ਵਿੱਚ, ਇਹਨਾਂ ਦੇ ਸਤਿਗੁਰੂ ਨਗਰ ਦੇ ਵਿੱਚ ਇੱਕ ਗਾਂਜਾ ਵੇਚਦਾ, ਗਾਂਜਾ ਵੇਚਣ ਵਾਲੇ ਨੂੰ ਰੋਕਿਆ ਗਿਆ ਤਾਂ ਇਹ ਗੁੰਡਾਗਰਦੀ ਹੋਈ ਆ, ਤਾਂ ਇਹ ਗੁੰਡਾਗਰਦੀ ਹੋਈ ਆ। ਆਏ ਦਿਨ ਤੁਸੀਂ ਕਹਿੰਦੇ ਹੋ ਵੀ ਅਸੀਂ ਨਕੇਲ ਪਾਉਂਦੇ ਆ, ਇਹ ਨਕੇਲ ਆ, ਇਹ ਨਕੇਲ ਆ। ਮਾਨਯੋਗ ਸੀਐਮ ਸਾਹਿਬ, ਮੈਂ ਆਪ ਜੀ ਨੂੰ ਅਪੀਲ ਕਰਦਾ ਵੀ ਇਹ ਗੁੰਡਾਗਰਦੀ ਬਿਲਕੁਲ ਨਹੀਂ ਬਰਦਾਸ਼ਤ ਕਰਾਂਗੇ। ਮੌਕੇ ਤੇ ਚਲੋ ਮੁਲਾਜ਼ਮ ਆਏ ਨੇ, ਹੁਣ ਮੁਲਾਜ਼ਮ ਨੂੰ ਮੈਂ ਪੁੱਛਣਾ ਚਾਹੂੰਗਾ ਵੀ ਮਾਨਯੋਗ ਮੁਲਾਜ਼ਮ ਸਾਹਿਬ, ਵੀ ਤੁਸੀਂ ਕੀ ਕਾਰਵਾਈ ਕਰ ਲਾਈਵ ਚੱਲਦਾ ਪਿਆ।
चलो कमाने खाने आए तो नहीं करेंगे। बाकी तुम लोग
ਨਹੀਂ, ਤੁਸੀਂ ਗਾਂਜੇ ਵਾਲੇ ਨੂੰ ਫੜੋਗੇ?
वो नहीं नहीं।
ਕਿੰਨੀ ਦੇਰ?
क्या बात करें यार।
ਇੰਨੀ ਗੁੰਡਾਗਰਦੀ ਕੀਤੀ ਹੈ, ਕਿੰਨੀ ਦੇਰ ਤੋਂ? ਅਪੀਲ ਆ।
अरे तेरे को क्या लेना, आगे मर गया।
ਬੋਲੋ ਜੀ, ਆਪਣੀ ਹੈ ਜੀ। ਅਪੀਲ ਆ, ਤੁਸੀਂ ਹੁਣ ਜਾ ਕਿਉਂ ਰਹੇ ਹੋ? ਅਪੀਲ ਆ।
नहीं, वही तो ये लोग बोल रहे हैं।
ਨਹੀਂ ਨਹੀਂ, ਫੋਨ।